ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਜਿਹੜੀ ਯਾਦ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਹੈ ਮੁਜਰੇ, ਨਹੀਂ ਤੇ ਸਾਨੂੰ ਹਾਸਲ ਕੀ ਆ। ਜਿਹੜੀ ਯਾਦ ਉਹ ਪਿਆਰੇ ਦੇ ਪਿਆਰ ਦੇ ਵਿੱਚ ਬੈਠ ਕੇ ਗੁਜ਼ਰਦੀ ਆ, ਵਾਹਿਗੁਰੂ ਦੇ ਪਿਆਰ ਦੇ ਵਿੱਚ ਬੈਠ ਕੇ ਗੁਜ਼ਰਦੀ ਆ, ਸਮਾਂ ਗੁਜ਼ਰਦਾ ਹੈ, ਉਹ ਸਮਾਂ ਲੇਖੇ ਦੇ ਵਿੱਚ ਪੈਂਦਾ ਹੈ। ਵੱਡੇ ਭਾਗਾਂ ਵਾਲੇ ਆ ਜੋ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਘਰਾਂ ਦੇ ਵਿੱਚ ਕੰਮਕਾਰ ਕਰਦੇ ਜਾਂ ਫੇਸਬੁੱਕ ਤੇ ਜਾਂ ਯੂਟਿਊਬ ਤੇ ਇੰਸਟਾਗ੍ਰਾਮ ਤੇ ਲਾਈਵ ਗੁਰਦੁਆਰਾ ਨਾਨਕ ਪ੍ਰਕਾਸ਼ ਸਾਹਿਬ ਪਿੰਡ ਭਾਈ ਕੀ ਰਣੌਲੀ ਤੋਂ ਸਿੱਧਾ ਲਾਈਵ ਸਰਵਣ ਕਰਦੇ ਆ ਰਹੇ ਹੋ। ਆਓ ਕਰੋ ਕੀ ਕਹਿੰਦੇ ਆ ਸੱਚੇ ਪਾਤਸ਼ਾਹ ਮਹਾਰਾਜ ਜੀ ਛੇ ਸੌ ਉਣਹੱਤਰ ਅੰਗ ਤੇ। ਧਨਾਸਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਗੁਣ ਕਹੋ ਹਰ ਲਹੋ ਕਰ ਸੇਵਾ ਸਤਿਗੁਰ, ਇਬ ਹਰ ਹਰ ਨਾਮ ਧਿਆਈ।
ਤੂੰ ਸੁਆਮੀ ਦਾ ਜਸ ਉਚਾਰ, ਹਰੀ ਨੂੰ ਜਾਣ ਅਤੇ ਸੱਚੇ ਗੁਰਾਂ ਦੀ ਸੇਵਾ ਕਮਾ। ਇਸ ਤਰ੍ਹਾਂ ਸੁਆਮੀ ਮਾਲਕ ਦੇ ਨਾਮ ਨੂੰ ਤੂੰ ਅਰਾਧ, ਉਹ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ। ਹਰ ਦਰਗਹਿ ਪਾਵੈ ਫਿਰ ਜਨਮ ਨਾ ਆਵੇ, ਹਰ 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 ਜੋਤ ਸਮਾਈ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਤੂੰ ਹਰੀ ਦੇ ਦਰਬਾਰ ਵਿੱਚ ਚੰਗਾ ਲੱਗੇਗਾ, ਇਸ ਤਰ੍ਹਾਂ ਤੂੰ ਉਹ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਸੱਚਖੰਡ 'ਚ ਚੰਗਾ ਲੱਗੇਗਾ, ਮੁੜ ਗਰਭ ਦੇ ਵਿੱਚ ਨਹੀਂ ਪਵੇਂਗਾ, ਜੂਨੀਆਂ ਦੇ ਵਿੱਚ ਨਹੀਂ ਪਵੇਂਗਾ ਅਤੇ ਸਾਈਂ ਦੇ ਨੂਰ ਵਿੱਚ ਲੀਨ ਹੋ ਜਾਵੇਗਾ। ਉਹ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਵੇਗਾ ਤੇ ਪਰਮੇਸ਼ਰ ਦਾ ਹੀ ਰੂਪ ਬਣ ਜਾਵੇਗਾ, ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਏਗਾ। ਜਪ ਮਨ ਨਾਮ ਹਰੀ ਹੋਹੇ ਸਰਬ ਸੁਖੀ। ਸਾਈਂ ਦੇ ਨਾਮ ਦਾ ਸਿਮਰਨ ਕਰ, ਉਹ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ, ਉਹਦੀ ਭਗਤੀ ਕਰ। ਹੇ ਮੇਰੀ ਜਿੰਦੜੀਏ, ਹੇ ਮੇਰਿਆ ਮਨਾ, ਅਤੇ ਹਰ ਤਰ੍ਹਾਂ ਸੁਖਾਲਾ ਹੋ ਜਾਵੇਂਗਾ, ਸੁਖੀ ਹੋ ਜਾਵੇਂਗਾ ਹਰ ਪਾਸੋਂ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਹਰ ਪਾਸੋਂ ਸੁਖੀ ਹੋ ਜਾਏਗਾ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਤਾਂ ਕਰਕੇ ਵੇਖ। ਸਾਰੇ ਕੰਮ ਕਰਦੇ ਆ ਨਾ, ਰੋਟੀ ਖਾਂਦੇ ਆ, ਭਾਂਡੇ ਮਾਂਜਦੇ ਆ, ਝਾੜੂ ਪੋਚਾ ਲਾਉਂਦੇ ਆ, ਨਾਮ ਦਾ ਸਿਮਰਨ। ਇਹ ਨਹੀਂ ਕਿਸੇ ਨੇ ਅੱਜ ਤੱਕ ਪੁੱਛਿਆ ਵੀ ਰੋਟੀ ਬਾਬਾ ਜੀ ਕਿੰਨਾ ਕੁ ਚਿਰ ਖਾਣੀ ਆ ਜੀ।
ਕਿੰਨਾ ਕੁ ਚਿਰ ਚਾਹ ਪੀਣੀ ਆ? ਚਾਹ ਤਾਂ ਵੈਸੀ ਜ਼ਹਿਰ ਆ, ਨਹੀਂ ਪੀਣੀ ਚਾਹੀਦੀ। ਮੈਂ ਤਾਂ ਨਹੀਂ ਜ਼ਿੰਦਗੀ 'ਚ ਆਪਣੀ 'ਚ ਪੀਤੀ। ਚਾਹ ਨੂੰ ਇਉਂ ਸਮਝਦਾ ਜਿਵੇਂ ਸ਼ਰਾਬ ਹੁੰਦੀ ਆ, ਨਹੀਂ ਪੀਣੀ ਚਾਹੀਦੀ। ਇਹ ਸਾਡਾ ਸ਼ਰਾਬ ਦਾ, ਚਾਹ ਦਾ ਸਾਡਾ ਕੰਮ ਨਹੀਂ ਹੈ। ਰਹੋ ਵਿਚਾਰ। ਤੇ ਗੁਰਮੁਖ ਪਿਆਰੇ, ਜਿਸ ਤਰ੍ਹਾਂ ਇਹ ਕੰਮ ਕਰਦੇ ਆ, ਇਸੇ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਵੀ ਕਰੀਏ, ਫਿਰ ਦੇਖਿਓ ਕਿਵੇਂ ਚੜ੍ਹਦੀ ਕਲਾ ਹੁੰਦੀ ਆ, ਕਿਵੇਂ ਸਰੀਰ ਤੰਦਰੁਸਤ ਹੁੰਦੇ ਨੇ, ਕਿਵੇਂ ਜੈ ਜੈਕਾਰ ਹੁੰਦੀ ਆ। ਮਹਾਰਾਜ ਜੀ ਕਹਿੰਦੇ, ਹਰ ਮਨ ਤਨ ਵਸਿਆ ਸੋਈ, ਜਿਹਦੇ ਉਹ ਪਰਮੇਸ਼ਰ ਮਨ ਦੇ ਵਿੱਚ ਤਨ ਦੇ ਵਿੱਚ ਵਸ ਗਿਆ, ਜੈ ਜੈਕਾਰ ਕਰੈ ਸਭ ਕੋਈ। ਕਹਿੰਦੇ ਫਿਰ ਜੈ ਜੈਕਾਰ ਹਰ ਕੋਈ ਉਹਨਾਂ ਦੀ ਕਰਦਾ ਹੈ। ਆਖੋ ਸਤਨਾਮ। ਉਹਨਾਂ ਦੀ ਜੈ ਜੈਕਾਰ ਕਰਦਾ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਨਾਮ ਵਸ ਗਿਆ, ਉਹ ਫਿਰ ਗੁਰਮੁਖ ਪਿਆਰੇ ਨਿਮਰਤਾ ਵੀ ਆ ਜਾਂਦੀ ਆ, ਦਇਆ ਵੀ ਆ ਜਾਂਦੀ ਆ, ਤੇ ਉਹ ਫਿਰ ਲੋਕ ਭਲਾਈ ਦੇ ਕਾਰਜ ਵੀ ਕਰਦੇ ਨੇ। ਆਖੋ ਸਤਨਾਮ। ਲੋਕ ਭਲਾਈ ਦੇ ਕਾਰਜ ਕਰਦੇ ਨੇ। ਤਾਂ ਗੁਰਮੁਖ ਪਿਆਰਿਓ, ਉਹ ਫਿਰ ਉਹਨਾਂ ਦੇ ਪਰਮੇਸ਼ਰ ਅੰਗ ਸੰਗ ਹੁੰਦਾ। ਕਿਉਂ? ਉਹਨਾਂ ਦੇ ਮਨ ਦੇ ਵਿੱਚ ਵੀ, ਉਹਨਾਂ ਦੇ ਤਨ ਦੇ ਵਿੱਚ ਵੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸਦਾ। ਆਖੋ ਸਤਨਾਮ। ਉਹਨਾਂ ਦੇ ਮਨ ਦੇ ਵਿੱਚ ਵੀ, ਤਨ ਦੇ ਵਿੱਚ ਵੀ ਪਰਮੇਸ਼ਰ ਦਾ ਨਾਮ ਵਸ ਵਸਦਾ, ਤੇ ਫਿਰ ਉਹ ਜਿਹੜੇ ਨੇ ਰੱਬ ਦੇ ਪਿਆਰੇ ਬਣ ਜਾਂਦੇ ਨੇ, ਰੱਬ ਦੇ ਖਾਸ ਬਣ ਜਾਂਦੇ ਨੇ, ਤੇ ਪਰਮੇਸ਼ਰ ਉਹਨਾਂ ਤੋਂ ਫਿਰ ਦੁਨੀਆ ਦਾ ਭਲਾ ਕਰਵਾਉਂਦਾ। ਆਖੋ ਸਤਨਾਮ। ਉਹਨਾਂ ਦੇ ਫਿਰ ਜਿਹੜੇ ਬਚਨ ਨੇ ਨਾ, ਬਚਨੇ ਪੂਰੇ ਹੋਣ ਲੱਗਦੇ। ਉਹ ਨਹੀਂ ਕਿਸੇ ਨੂੰ ਤਾਗਾ ਦਿੰਦੇ, ਕਿਸੇ ਨੂੰ ਪਾਣੀ ਦਿੰਦੇ, ਕਿਸੇ ਨੂੰ ਲੈਚੀਆਂ ਉਹ ਨਹੀਂ ਦਿੰਦੇ। ਉਹਨਾਂ ਦੇ ਤਾਂ ਬਚਨ ਹੀ ਕੰਮ ਕਰਦੇ। ਕਿਉਂ ਕਰਦੇ ਨੇ ਬਚਨ ਕੰਮ? ਕਿਉਂਕਿ ਮਹਾਰਾਜ ਜੀ ਕਹਿੰਦੇ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਪਰਮੇਸ਼ਰ ਦਾ ਉਹਨਾਂ ਦੀ ਜੀਭ ਦੇ ਉੱਤੇ, ਰਸਨਾ ਦੇ ਉੱਤੇ ਵਾਸਾ ਹੋ ਜਾਂਦਾ। ਆਖੋ ਸਤਨਾਮ। ਉਹਨਾਂ ਨੇ ਡਾਂਗ ਥੋੜੂ ਮਾਰਨੀ ਕਿਸੇ ਦੇ, ਉਹਨਾਂ ਨੇ ਡਾਂਗ ਥੋੜੂ ਮਾਰਨੀ ਕਿਸੇ ਦੇ, ਲੜਨਾ ਥੋੜੂ ਆ ਕਿਸੇ ਦੇ ਨਾਲ, ਭਿੜਨਾ ਥੋੜੂ ਆ। ਭਿੜਨ ਵਾਸਤੇ ਤਾਂ ਹੋਰੇ ਪੰਜ ਚੋਰ ਬਹੁਤ ਨੇ, ਉਹਨਾਂ ਨਾਲ ਹੀ ਭਿੜਿਆ ਜਾਏ ਵੀ ਬਹੁਤ ਆ। ਉਹ ਨਹੀਂ ਦੁਨੀਆਦਾਰੀ ਦੇ ਵਿੱਚ ਉਲਝਦੇ, ਉਹ ਤਾਂ ਪਰਮੇਸ਼ਰ ਦੇ ਨਾਮ ਦੇ ਨਾਲ ਰੰਗੇ ਹੁੰਦੇ ਆ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਆ, ਭਗਤੀ ਕਰਦੇ ਆ। ਤਾਂ ਗੁਰਮੁਖ ਪਿਆਰਿਓ, ਉਹ ਫਿਰ ਲੋਕ ਭਲਾਈ ਦੇ ਕਾਰਜ ਵਾਹਿਗੁਰੂ ਪਰਮੇਸ਼ਰ ਉਹਨਾਂ ਤੋਂ ਕਰਾਉਂਦਾ ਤੇ ਉਹਨਾਂ ਦੇ ਬਚਨ ਪੂਰੇ ਹੁੰਦੇ ਨੇ। ਆਖੋ ਸਤਨਾਮ। ਉਹ ਸਾਰੇ ਸੰਸਾਰ ਨੂੰ ਇੱਕ ਸਮਝਦਾ ਹੈ, ਸਾਰੇ ਸੰਸਾਰ ਨੂੰ ਇੱਕ ਸਮਝਦਾ। ਤੇ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਆਪੇ ਸੇਵਾ ਕਰਾਉਂਦਾ, ਆਪੇ ਬਖਸ਼ਿਸ਼ ਕਰਾਉਂਦਾ। ਹੁਣ ਦੇਖ ਲਓ ਵੀ ਇੱਕ ਲੜਕੀ ਦਾ ਵਿਆਹ ਕਰਨਾ ਹੋਵੇ, ਸਾਰੇ ਪਰਿਵਾਰ ਨੂੰ ਭਾਜੜਾਂ ਪਈਆਂ ਰਹਿੰਦੀਆਂ ਨੇ ਵੀ ਐਂ ਕਰਨਾ ਜੀ, ਆਹ ਕਰਨਾ, ਉਹ ਕਰਨਾ, ਕਰਨਾ। ਪਰ ਵਾਹਿਗੁਰੂ ਪਰਮੇਸ਼ਰ ਉਹ ਕਿਰਪਾ ਕਰ ਦਿੰਦਾ ਪਿਆਰਿਆਂ ਤੇ। ਅਸੀਂ ਹਰ ਸਾਲ ਇੱਕ ਸੌ ਇੱਕ ਲੜਕੀ ਦਾ ਵਿਆਹ ਕਰਦੇ ਹਾਂ, ਹਰ ਸਾਲ ਤਿੰਨ ਵਾਰ ਕਰਦੇ ਹਾਂ ਮਹੀਨੇ ਦੇ ਵਿੱਚ। ਇੱਕ ਕਰਦੇ ਹਾਂ ਨਾਭੇ ਦੀ ਧਰਤੀ ਤੇ, ਤੇ ਇੱਕ ਕਰਦੇ ਆ ਆਪਣਾ ਇੱਧਰ ਮੋਰਿੰਡੇ ਦੇ ਨੇੜੇ ਪਿੰਡ ਪੋਲੋ ਮਾਜਰਾ, ਤੇ ਦੂਜਾ ਵੀ ਪਿੰਡ ਕਲਹੇੜੀ, ਇਹ ਵੀ ਮੋਰਿੰਡੇ ਦੇ ਨੇੜੇ ਆ। ਤੇ ਹਰ ਸਾਲ ਇੱਕ ਸੌ ਇੱਕ ਲੜਕੀਆਂ ਦੇ ਵਿਆਹ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਾਉਂਦੇ ਨੇ, ਕਰਦੇ ਆ। ਇਹ ਨਹੀਂ ਵੀ ਫਿਰ ਵੀ ਉਹੀ ਰੁੰਗ ਤੁੰਗ ਜੀ ਨਾਲ ਕਰਨਾ। ਜਿਵੇਂ ਆਪਾਂ ਆਪਣੀ ਧੀਆਂ ਨੂੰ ਸਮਾਨ ਦਿੰਦੇ ਹਾਂ ਸਾਰਾ A to Z, ਉਸੇ ਤਰ੍ਹਾਂ ਸਮਾਨ ਦਿੱਤਾ ਜਾਂਦਾ, ਉਸੇ ਤਰ੍ਹਾਂ ਬਰਾਤੀ ਸੱਜਣਾਂ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਆਪੇ ਕਿਰਪਾ ਕਰਦਾ, ਆਪੇ ਬਖਸ਼ਿਸ਼ ਕਰਾਉਂਦਾ। ਅਸੀਂ ਵੀ ਹੈਰਾਨ ਰਹਿ ਜਾਂਦੇ ਵੀ ਇਸ ਤਰ੍ਹਾਂ ਉਹ ਵਾਹਿਗੁਰੂ ਪਰਮੇਸ਼ਰ ਸੇਵਾ ਕਿਵੇਂ ਲੈਂਦਾ ਹੈ। ਨਹੀਂ ਤਾਂ ਇੱਕ ਵਿਆਹ ਹੋਵੇ, ਧੀ ਹੋਵੇ, ਘਰ ਦੇ ਵਿੱਚ ਚਿੰਤਾ ਲੱਗੀ ਰਹਿੰਦੀ ਆ। ਤਾਂ ਗੁਰਮੁਖ ਪਿਆਰਿਓ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM। ਤੇ ਉਹ ਆਪ ਹੀ ਖਲੋ ਜਾਂਦਾ ਹੈ, ਆਪ ਹੀ ਕਿਰਪਾ ਕਰ ਦਿੰਦਾ, ਆਪ ਹੀ ਰਹਿਮਤ ਕਰਦਾ ਹੈ। ਜਦੋਂ ਉਹਦੇ ਨਾਮ ਦਾ ਆਸਰਾ ਲੈਂਦੇ ਆ, ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਆਪਾਂ ਘਰਾਂ ਦੇ ਵਿੱਚ ਲੜਕੀਆਂ ਦੇ ਲੜਕਿਆਂ ਦੇ ਵਿਆਹ ਕਰਦੇ ਆ, ਗੁਰਬਾਣੀ ਦੇ ਅਖੰਡ ਪਾਠ ਸਾਹਿਬ ਕਰਾਉਂਦੇ ਆ, ਗੁਰੂ ਦਾ ਆਰਾਧਨ ਕਰਦੇ ਆ, ਨਾਮ ਦਾ ਆਰਾਧਨ ਕਰਦੇ ਆ। ਕਾਹਦੇ ਵਾਸਤੇ? ਕਿ ਕਾਰਜ ਰਾਸ ਹੋ ਜਾਏ। ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ, ਕਿਉਂਕਿ ਗੁਰੂ ਸਾਡਾ ਖਾਸ ਆ, ਤੇ ਜਿਵੇਂ ਆਪਾਂ ਰਿਸ਼ਤੇਦਾਰਾਂ ਨੂੰ ਕਹਿੰਦੇ ਵੀ ਭਾਈ ਫਲਾਣਾ ਰਿਸ਼ਤੇਦਾਰ ਵੀ ਖਾਸ ਆ, ਉਹਨਾਂ ਨੂੰ ਬੁਲਾਓ, ਉਹਨੂੰ ਬੁਲਾਓ, ਉਹਨੂੰ ਬੁਲਾਓ, ਤੇ ਗੁਰੂ ਨੂੰ ਵੀ ਆਪਾਂ ਸ਼ਾਮਲ ਕਰਨਾ। ਜਿਹੜੇ ਪਿਆਰ ਵਾਲੇ ਨੇ ਨਾ, ਜਿਹੜੇ ਗੁਰੂ ਵਾਲੇ ਨੇ, ਗੁਰੂ ਨੂੰ ਪਿਆਰ ਕਰਨ ਵਾਲੇ ਨੇ, ਜਿਨ੍ਹਾਂ ਨੂੰ ਗਿਆਨ ਆ, ਤੇ ਉਹ ਗੁਰੂ ਨੂੰ ਵੀ ਆਪਣੇ ਘਰ ਬੁਲਾਉਂਦੇ ਨੇ। ਆਖੋ ਸਤਨਾਮ। ਗੁਰਬਾਣੀ ਦਾ ਪਾਠ ਕੀਰਤਨ।
ਤਾਂ ਗੁਰਮੁਖ ਪਿਆਰਿਓ, ਇਹ ਹੁੰਦਾ ਖੁਸ਼ੀ ਦੇ ਨਾਲ ਕਾਰਜ ਕਰਨਾ। ਹੁਣ ਮਰਗਤ ਆ ਜਿਹੜੀ, ਉਹ ਤਾਂ ਹੁਣ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਵੀ ਸਹਿਜ ਪਾਠ ਕਰਾਣੀ ਪੈਣਾ ਬਈ, ਅਖੰਡ ਪਾਠ ਸਾਹਿਬ ਕਰਾਣੀ ਪੈਣਾ, ਜੇ ਨਾ ਕਰਿਆ ਨਹੀਂ ਤਾਂ ਫਿਰ ਲੋਕੀ ਕਹਿਣਗੇ ਬਾਪੂ ਦਾ ਭੋਗ ਹੀ ਨਹੀਂ ਪਾਇਆ, ਬੇਬੇ ਦਾ ਭੋਗ ਹੀ ਨਹੀਂ ਪਾਇਆ। ਤੇ ਜਿਹੜਾ ਖੁਸ਼ੀ ਦੇ ਨਾਲ ਕਾਰਜ ਕਰਨਾ, ਉਹ ਗੱਲ ਵੱਖਰੀ ਬਣ ਜਾਂਦੀ ਆ। ਇੱਕ ਕੰਮ ਹੁੰਦਾ ਫਸੇ ਫਸਾਏ ਕਰਨਾ ਵੀ ਇਹਦਾ ਹੁਣ ਕਰਨੀ ਪੈਣਾ ਬਈ, ਇੱਕ ਕਰਨਾ ਚਾਅ ਦੇ ਨਾਲ, ਖੁਸ਼ੀ ਦੇ ਨਾਲ ਵੀ, ਆਨੰਦ ਦੇ ਨਾਲ। ਤੇ ਗੁਰਮੁਖ ਪਿਆਰੇ, ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਆਰਾਧਨ ਕਰਦੇ ਆ ਤੇ ਫਿਰ ਸਾਰੇ ਕਾਰਜ ਵਾਹਿਗੁਰੂ ਪਰਮੇਸ਼ਰ ਰਾਸ ਕਰ ਦਿੰਦਾ ਹੈ। ਵਿਚਾਰ ਚੱਲ ਰਹੀ ਸੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਜਪ ਮਨ ਨਾਮ ਹਰੀ ਹੋਏ ਸਰਬ ਸੁਖੀ। ਸਾਈਂ ਦੇ ਨਾਮ ਦਾ ਸਿਮਰਨ ਕਰ, ਇਹ ਮੇਰੀ ਜਿੰਦੜੀ ਏ, ਅਤੇ ਹਰ ਤਰ੍ਹਾਂ ਸੁਖਾਲਾ ਹੋ ਜਾਵੇਗਾ, ਹਰ ਪਾਸੋਂ ਸੁਖੀ ਹੋ ਜਾਏਗਾ ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰੇਗਾ। ਆਓ ਅੱਗੇ ਸੁਣੋ ਕੀ ਕਹਿੰਦੇ ਨੇ। ਹਰ ਜਸ ਊਚ ਸਭਨਾ ਤੇ ਉਪਰ, ਹਰ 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 ਸੇਵ ਛਡਾਈ ਰਹਾਉ। ਹਰੀ ਦੀ ਕੀਰਤੀ ਮਹਾਨ ਬੁਲੰਦ ਪਰਮ ਉੱਤਮ ਹੈ। ਪਿਆਰੇ ਸੁਆਮੀ ਰੱਬ ਤੇ ਰੱਬ ਦੀ ਚਾਕਰੀ ਸਮੂਹ ਖਲਾਸੀ ਕਰ ਦਿੰਦੀ ਹੈ, ਮੁਕਤ ਕਰ ਦਿੰਦੀ ਹੈ ਰੱਬ ਦੀ ਸੇਵਾ, ਗੁਰੂ ਦੀ ਕੀਤੀ ਸੇਵਾ, ਪੂਰੇ ਗੁਰੂ ਦੀ ਕੀਤੀ ਸੇਵਾ ਗੁਰਮੁਖ ਪਿਆਰੇ ਮੁਕਤ ਕਰ ਦਿੰਦੀ ਹੈ। ਆਖੋ ਸਤਨਾਮ। ਆਓ ਅੱਗੇ ਸਰਵਣ ਕਰੀਏ। ਹਰ ਕਿਰਪਾ ਨਿਧ ਕੀਨੀ ਗੁਰ ਭਗਤ ਹਰ ਦੀਨੀ, ਤਬ ਹਰ ਸਿਉ ਪ੍ਰੀਤ ਬਨ ਆਈ। ਕਹਿੰਦੇ ਜਦ ਮਿਹਰਬਾਨੀ ਦੇ ਖਜ਼ਾਨੇ ਹਰੀ ਨੇ ਮਿਹਰ ਕੀਤੀ, ਜਦੋਂ ਵਾਹਿਗੁਰੂ ਪਰਮੇਸ਼ਰ ਨੇ ਮਿਹਰ ਕੀਤੀ ਤਾਂ ਗੁਰਾਂ ਨੇ ਮੈਨੂੰ ਸੁਆਮੀ ਦਾ ਸਿਮਰਨ ਬਖਸ਼ਿਸ਼ ਕੀਤਾ ਅਤੇ ਮੇਰਾ ਉਹ ਪਰਮੇਸ਼ਰ ਦੇ ਨਾਲ ਪਿਆਰ ਪੈ ਗਿਆ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਲ ਪਿਆਰ ਪੈ ਗਿਆ।
ਆਓ ਲਾਸਟ ਪੰਕਤੀਆਂ ਸਰਵਣ ਕਰੀਏ। ਕੀ ਕਹਿੰਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ? ਬਹੁਤ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਨਾਨਕ ਹਰ ਪਏ ਹੈ ਸਖਾਈ। ਬਹੁਤ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਨਾਨਕ ਹਰ ਪਏ ਹੈ ਸਖਾਈ। ਮੈਂ ਭਾਵੇਂ ਫਿਕਰ ਨੂੰ ਤਿਆਗ ਦਿੱਤਾ ਹੈ, ਵਾਹਿਗੁਰੂ ਦਾ ਨਾਮ ਆਪਣੇ ਹਿਰਦੇ ਅੰਦਰ ਟਿਕਾ ਲਿਆ ਹੈ ਅਤੇ ਹੁਣ ਪ੍ਰਭੂ ਮੇਰਾ ਮਿੱਤਰ ਬਣ ਗਿਆ ਹੈ। ਉਹ ਪਰਮੇਸ਼ਰ ਮੇਰਾ ਮਿੱਤਰ ਬਣ ਗਿਆ। ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਆ ਨਾ, ਉਹ ਵਾਹਿਗੁਰੂ ਪਰਮੇਸ਼ਰ ਨੂੰ ਪਿਆਰ ਕਰਦੇ ਆ, ਤੇ ਵਾਹਿਗੁਰੂ ਪਰਮੇਸ਼ਰ ਉਹਨਾਂ ਦਾ ਫਿਰ ਖਾਸ ਮਿੱਤਰ ਬਣ ਜਾਂਦਾ ਹੈ। ਆਖੋ ਸਤਨਾਮ। ਸੋ ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਆਓ ਗੁਰਬਾਣੀ ਪੜ੍ਹਦੇ ਆ, ਸੁਣਦੇ ਆ। ਇੱਕ ਨਹੀਂ ਤਮਾਮ ਹੀ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਪ੍ਰਯੱਤ ਰੱਖ ਕੇ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਕਰੋ ਕਿਰਪਾ ਸਾਰੇ, ਨਾਮ ਸਿਮਰਨ ਦੀ ਭਰੋ ਹਾਜ਼ਰੀ। ਪਹਿਲਾਂ ਦਾਸ ਤੇ ਨਾਲ ਨਾਲ ਸਭ ਸੰਗਤਾਂ ਨੇ ਬੋਲਣਾ ਹੈ, ਨਾਲ ਦੀ ਨਾਲ ਹੀ ਸਭ ਸੰਗਤਾਂ ਨੇ ਵੀ ਨਾਮ ਦਾ ਸਿਮਰਨ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਆਵਾਜ਼ ਨਹੀਂ ਆ ਰਹੀ, ਉੱਚੀ ਬੋਲੋ ਥੋੜਾ ਜਿਹਾ ਭਾਈ ਖਾਨੇ, ਮੈਨੂੰ ਉੱਚਾ ਸੁਣਨ ਲੱਗ ਗਿਆ। ਥੋੜਾ ਆਵਾਜ਼ ਕੱਢੋ ਮਾੜੀ ਜੀ, ਮੇਰੇ ਤੱਕ ਤਾਂ ਆਵੇ ਆਵਾਜ਼ ਨਾ, ਕਿੰਨੀ ਸੰਗਤ ਬੈਠੀ ਆ। ਵਾਹਿਗੁਰੂ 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 ਵਾਹਿਗੁਰੂ।
ਪਾਉ ਪਾਉ ਗੂੰਜਾਂ ਵਾਹ ਵੀ ਵਾਹ। ਜਦੋਂ ਤੁਹਾਡੀ ਆਵਾਜ਼ ਮਾਈਕ ਤੱਕ ਪਹੁੰਚੂ, ਮਾਈਕ ਤੋਂ ਫਿਰ ਬਾਹਰਲੇ ਸਪੀਕਰਾਂ 'ਚ ਪਹੁੰਚਦੀ ਹੈ, ਪਤਾ ਲੱਗਦਾ ਵੀ ਸੰਗਤ ਬੈਠੀ ਹੈ, ਦਰਬਾਰ ਸਾਹਿਬ ਭਰਿਆ ਹੋਇਆ। ਕੋਈ ਨਾ ਕੋਈ ਹੋਰ ਟੁੱਟੀ ਰੂਹ ਜੁੜ ਜਾਂਦੀ ਆ। ਵਾਹਿਗੁਰੂ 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 ਵਾਹਿਗੁਰੂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੇਂ ਦੇ ਵਿੱਚੋਂ ਸਮਾਂ ਕੱਢ ਕਰਕੇ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ, ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕੀਤਾ। ਜੀ ਆਇਆਂ, ਧੰਨਵਾਦ। ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ।